ਦੋਸਤੋ, ਸਤਿ ਸ੍ਰੀ ਅਕਾਲ। ਮੈਂ ਅੱਜ ਪਿਛਲੇ 3 ਮਹੀਨਿਆਂ ਤੋਂ ਬਾਅਦ ਦੁਬਾਰਾ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਰਾਹੀਂ ਪੰਜਾਬ ਸਰਕਾਰ ਦੇ ਧਿਆਨ ਵਿੱਚ ਇੱਕ ਬਹੁਤ ਵੱਡੀ ਗੱਲ, ਜੋ ਕਿ ਪੰਜਾਬ ਦੀਆਂ ਵਿਧਾਨ ਸਭਾ 117 ਹਲਕਿਆਂ ਦੇ ਵਿੱਚ ਬੈਠੇ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਅਤੇ ਕਾਨੂੰਗੋ ਪਟਵਾਰੀ ਜਾਂ ਸਰਕਾਰ ਦੇ ਡਿਪਟੀ ਕਮਿਸ਼ਨਰਾਂ ਦੇ ਧਿਆਨ ਵਿੱਚ ਇਹ ਗੱਲ ਲਿਆਉਣੀ ਚਾਹੁੰਦਾ, ਜਿਸ ਨਾਲ ਪੰਜਾਬ ਦੇ ਹਰ ਰੋਜ਼ 10 ਕਰੋੜ ਤੋਂ ਲੈ ਕੇ 100 ਕਰੋੜ ਰੁਪਏ ਦਾ ਘਾਟਾ ਪੈ ਰਿਹਾ ਹੈ। ਇਸ ਗੱਲ ਵੱਲ ਜੇ ਸਰਕਾਰਾਂ ਦੇ ਉੱਚ ਅਧਿਕਾਰੀ ਕੁਛ ਧਿਆਨ ਦੇਣ ਜਾਂ ਪੰਜਾਬ ਦੇ ਸੀਐਮ ਤੋਂ ਸਾਨੂੰ ਬਹੁਤ ਉਮੀਦਾਂ ਨੇ ਕਿ ਇੱਕ ਬਹੁਤ ਸੁਲਝੇ ਹੋਏ ਸਰਦਾਰ ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਤਕਰੀਬਨ 1980 ਦੇ ਵਿੱਚ ਅਸੀਂ ਦਰਸ਼ਨ ਕਰਕੇ ਦੇਖਿਆ ਸੀ, ਉਸ ਤੋਂ ਬਾਅਦ 90 ਦੇ ਵਿੱਚ ਉਹਨਾਂ ਦੀਆਂ ਕੈਸਟਾਂ ਸੁਣੀਆਂ ਤੇ ਲੋਕਾਂ ਨੂੰ ਬਹੁਤ ਖੁਸ਼ ਕਰਨ ਵਾਲੇ ਸੀਐਮ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਵੀ ਜੋ ਸਾਡੇ ਪੰਜਾਬ ਦੇ ਵਿੱਚ ਹਰ ਜ਼ਿਲ੍ਹਾ ਤਹਿਸੀਲ ਵਿੱਚ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ ਤੇ 50,000 ਤੋਂ ਵੱਧ ਪ੍ਰਾਪਰਟੀ ਡੀਲਰਾਂ ਦੇ ਦਫ਼ਤਰ ਖੋਲ੍ਹੇ ਹੋਏ ਨੇ, ਉਸ ਦੇ ਵਿੱਚ 2010 ਤੋਂ ਲੈ ਕੇ 2025 ਦੇ 7ਵੇਂ ਮਹੀਨੇ ਤੱਕ ਦੀ ਹਰ ਸਾਲ ਦੇ ਵਿੱਚ ਤਕਰੀਬਨ 5000 ਕਰੋੜ ਤੋਂ ਉੱਪਰ ਦਾ ਸਰਕਾਰ ਦਾ ਟੈਕਸ ਚੋਰੀ ਹੋਇਆ ਹੈ। ਜਿਹੜੀ ਜ਼ਮੀਨ ਦੀ ਕੀਮਤ ਸਰਕਾਰ ਵੱਲੋਂ 5 ਲੱਖ ਰੁਪਈਆ ਕਿੱਲਾ ਜਾਂ 7 ਲੱਖ ਰੁਪਈਆ ਕਿੱਲਾ ਲਗਾਈ ਗਈ ਹੈ, ਉਸ ਦੀ ਅੱਜ ਕੀਮਤ 50 ਲੱਖ ਰੁਪਈਏ ਕਿੱਲੇ ਤੋਂ ਸ਼ੁਰੂ ਹੋ ਕੇ 3 ਕਰੋੜ ਰੁਪਈਏ ਤੱਕ ਚਲੀ ਗਈ ਹੈ। ਜਿਹੜੀ ਸ਼ਹਿਰ ਜਾਂ ਦਿਹਾਤੀ ਦੇ ਪਿੰਡਾਂ ਦੀ ਵੀ ਗੱਲ ਕਰੀਏ ਤਾਂ ਘੱਟੋ ਘੱਟ 50 ਲੱਖ ਤੋਂ ਘੱਟ ਕਿੱਲਾ ਕਿਤੇ ਵੀ ਨਹੀਂ। ਜਦੋਂ 50 ਲੱਖ ਵਾਲਾ ਕਿੱਲੇ ਦੀ ਕੀਮਤ ਜਾਂ ਰਜਿਸਟਰੀ 5 ਤੋਂ 7 ਲੱਖ ਰੁਪਏ ਕਿੱਲੇ ਵਿੱਚ ਕੀਤੀ ਜਾਂਦੀ ਹੈ, ਤਾਂ ਉਸ ਦਾ 43 ਲੱਖ ਰੁਪਏ ਦਾ ਇੱਕ ਕਿੱਲੇ ਦਾ ਟੈਕਸ ਚੋਰੀ ਕਰਕੇ ਉਹ ਸਰਕਾਰੀ ਜੇਬਾਂ ਦੇ ਵਿੱਚ ਪਾਇਆ ਜਾਂਦਾ ਹੈ। ਜੋ ਖਰੀਦਦਾਰ ਜ਼ਮੀਨ ਨੂੰ ਖਰੀਦਦਾ ਹੈ, ਕੱਲ੍ਹ ਨੂੰ ਰੱਬ ਨਾ ਕਰੇ ਉਸ ਤੋਂ ਕੋਈ ਉੰਨੀ ਇੱਕੀ ਗੱਲ ਹੋ ਜਾਵੇ ਤਾਂ ਵੇਚਣ ਵਾਲਾ ਕਹੂਗਾ, ਮੈਂ ਤਾਂ 7 ਲੱਖ ਰੁਪਏ ਦੇ ਹਿਸਾਬ ਨਾਲ ਤੇਤੋਂ ਇੱਕ ਕਿੱਲਾ ਲਿੱਤਾ ਸੀ, ਤੂੰ 7 ਲੱਖ ਰੁਪਏ ਦੇ ਹਿਸਾਬ ਨਾਲ ਪੈਸੇ ਵਾਪਸ ਲੈ ਲਾ, ਮੈਨੂੰ ਮੇਰੀ ਜ਼ਮੀਨ ਦੇ ਦੇ। ਪਰ ਖਰੀਦਦਾਰ ਆਪਣੀ ਕਾਲੀ ਕਮਾਈ, ਬਲੈਕ ਮਨੀ ਨੂੰ ਲੁਕਾਉਂਦਾ ਹੋਇਆ, ਜਿਵੇਂ ਕਿ ਜੇ 10 ਲੱਖ ਦਾ ਜਾਂ 50 ਲੱਖ ਦਾ ਕੋਈ ਕੰਮ ਹੈ ਤਾਂ 10 ਲੱਖ ਇੱਕ ਨੰਬਰ 'ਚ ਦਿੱਤਾ ਜਾਂਦਾ, ਬਾਕੀ ਦਾ 40 ਲੱਖ ਰੁਪਈਆ ਬਲੈਕ ਮਨੀ ਦੋ ਨੰਬਰ ਦੇ ਵਿੱਚ ਦਿੱਤਾ ਜਾਂਦਾ।
ਜਦੋਂ ਅਸੀਂ ਇਹਨਾਂ ਰਕਬਿਆਂ ਦੇ ਵਿੱਚ ਜਾਂ ਪਿੰਡਾਂ ਵਿੱਚ ਜਾ ਕੇ ਦੇਖਿਆ, ਬਹੁਤ ਸਾਰੀਆਂ ਕਲੋਨੀਆਂ ਜਿਨ੍ਹਾਂ ਦੇ ਰਸਤਿਆਂ ਨੂੰ ਵੀ ਪਟਵਾਰੀਆਂ ਨਾਲ ਮਿਲ ਕੇ, ਤਹਿਸੀਲਦਾਰਾਂ ਨਾਲ ਮਿਲ ਕੇ ਇਹਨਾਂ ਨੇ ਰਜਿਸਟਰੀਆਂ ਕਰ ਚੁੱਕੇ ਨੇ। 2010 ਤੋਂ ਲੈ ਕੇ ਹਰ ਸਬ ਤਹਿਸੀਲ ਦੇ ਵਿੱਚ, ਤਹਿਸੀਲਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਮੇਰੀ ਸਰਕਾਰ ਨੂੰ ਨਿਮਰਤਾ ਸਹਿਤ ਬੇਨਤੀ ਆ ਵੀ ਅਗਰ ਇਸ ਦੀ ਬਰੀਕੀ ਨਾਲ ਜਿਨ੍ਹਾਂ ਜਿਨ੍ਹਾਂ ਨੇ ਰਜਿਸਟਰੀਆਂ ਕਰਾਈਆਂ ਨੇ, ਉਹਨਾਂ ਕੋਲ ਉਹ ਪੈਸਾ ਕਿੱਥੋਂ ਆਇਆ, ਉਹ ਪੈਸੇ ਦੇ ਨਾਲ ਸਰਕਾਰ ਦਾ ਕਿੰਨਾ ਟੈਕਸ ਚੋਰੀ ਹੋਇਆ। ਜੇ ਅੱਜ ਮੈਂ ਰੋਂਗ ਫਿਗਰ 2010 ਤੋਂ 2025 ਦੀ ਗੱਲ ਕਰਾਂ ਤਾਂ 5000 ਕਰੋੜ ਰੁਪਈਆ ਉਹ ਇੱਕ ਇਮਾਨਦਾਰੀ ਦਾ ਟੈਕਸ ਭਰਿਆ ਜਾਂਦਾ ਤਾਂ ਅੱਜ ਪੰਜਾਬ ਇੱਕ ਤਰੱਕੀ ਵੱਲ ਜਾਣਾ ਸੀ। ਤੇ ਮੈਂ ਦੁਬਾਰਾ ਸਾਰੀਆਂ ਉਹ ਜ਼ਮੀਨਾਂ ਵਾਹੀਯੋਗ ਉੱਥੇ ਇੱਕ ਸਰਵੇ ਕਰਾਇਆ ਜਾਵੇ, ਚਾਰ ਟੀਮਾਂ ਭੇਜ ਕੇ, ਜਿਵੇਂ ਸਰਕਾਰੀ ਟੀਮਾਂ ਹੋਣ, ਜਿਵੇਂ PW ਮਹਿਕਮਾ ਹੋ ਗਿਆ ਜੀ, ਜਾਂ ਕੋਈ ਹੋਰ ਮਹਿਕਮੇ ਹੋ ਗਏ, ਚਾਰ ਮਹਿਕਮਿਆਂ ਤੋਂ ਉਸ 10 ਪਿੰਡਾਂ ਦਾ ਸਰਵੇ ਕਰਿਆ ਜਾਵੇ ਵੀ ਉਰੇ ਕੀ ਭਾਅ ਨੂੰ ਜ਼ਮੀਨ ਵਿਕਦੀ ਆ। ਉਸ ਤੋਂ ਬਾਅਦ ਕਿਹੜੇ ਕਲੋਨੀ ਦੇ ਵਿੱਚ, ਅੱਜ ਮੈਂ ਜੀਰਕਪੁਰ ਜਾ ਰਿਹਾ ਜੀ, ਤਾਂ ਮੈਨੂੰ ਜੀਰਕਪੁਰ ਦੇ ਵਿੱਚ ਮੈਂ ਦੇਖਿਆ ਇੱਕ ਫਲੈਟ 3 ਕਰੋੜ ਰੁਪਈਏ ਦਾ। ਦੂਏ ਤੇ ਮੈਨੂੰ ਕੋਈ ਬੰਦਾ ਮੇਰਾ ਮਿੱਤਰ ਲੈ ਕੇ ਗਿਆ, ਉਹ 1.5 ਕਰੋੜ ਰੁਪਈਏ ਦਾ ਇੱਕ ਫਲੈਟ। ਜਦੋਂ ਮੈਂ ਉਹਨਾਂ ਨਾਲ ਗੱਲ ਕਰੀ ਵੀ ਇਹਦੀ ਰਜਿਸਟਰੀ ਕਿੰਨੇ ਦੀ ਹੋਊਗੀ, ਉਹ ਕਹਿੰਦੇ 25 ਲੱਖ ਦੀ ਜੀ। ਵੀ ਜਿਹੜੇ ਪ੍ਰਾਪਰਟੀ ਡੀਲਰ ਬੈਂਕਾਂ ਨਾਲ ਮਿਲ ਕੇ, ਜਿਨ੍ਹਾਂ ਵਿੱਚ ਬਹੁਤ ਸਾਰੇ ਮੁਲਾਜ਼ਮ ਜਾਂ ਇਹਨਾਂ ਦੇ ਬੈਂਕਾਂ ਦੇ ਮੈਨੇਜਰ, ਪੰਜਾਬ ਐਂਡ ਸਿੰਧ ਬੈਂਕ ਹੋ ਗਈ, SBI bank ਹੋ ਗਈ, HDFC bank ਹੋ ਗਈ, ਜਿਹੜੀਆਂ ਨਾਮਵਰ ਬੈਂਕਾਂ ਨੇ, ਉਹਨਾਂ ਬੈਂਕਾਂ ਵੱਲੋਂ ਲੋਨ ਕੀਤਾ ਜਾਂਦਾ ਉਹ ਫਲੈਟਾਂ ਦੇ ਉੱਤੇ। ਜਿਹੜੇ ਫਲੈਟ ਦੀ ਰਜਿਸਟਰੀ 25 ਲੱਖ ਦੀ ਹੁੰਦੀ ਆ, ਉਹ 'ਤੇ 75 ਲੱਖ ਦਾ ਲੋਨ ਕਿਵੇਂ ਬੈਂਕਾਂ ਕਰਦੀਆਂ ਨੇ, ਉਹਨੂੰ ਵੀ ਇੱਕ ਧਿਆਨ ਦੇਣ ਦਾ ਵਿਸ਼ਾ ਹੈ। ਤਾਂ ਸਾਡੇ ਦੇਸ਼ ਦੇ ਵਿੱਚ ਇਹ ਕਾਲਾ ਧਨ ਜਿਹੜਾ ਕੁਰਸੀਆਂ ਦੇ ਥੱਲੇ ਨੂੰ ਲਿੱਤਾ ਜਾਂਦਾ, ਸਾਡੀ ਪਹੁੰਚ ਹੁੰਦੀ ਆ ਵੀ ਅਸੀਂ ਉਸ ਅਫਸਰ ਨੂੰ, ਵਿਜੀਲੈਂਸ ਦੇ ਕਿਸੇ ਉੱਚ ਅਧਿਕਾਰੀ ਨੂੰ ਪੈਸੇ ਦੇ ਕੇ ਚੁਕਾਈਏ, ਪਰ ਉਹਦਾ ਵੀ ਜੇ 2010 ਤੋਂ ਲੈ ਕੇ ਅਸੀਂ ਅੱਜ ਤੱਕ ਸਰਵੇ ਕਰੀਏ ਤਾਂ 80% ਉਹੀ ਮੁਲਾਜ਼ਮ ਦੁਬਾਰਾ ਨੌਕਰੀਆਂ 'ਤੇ ਆ ਗਏ। ਇਹਦੇ ਵਿੱਚ ਉਸ ਵਿਚਾਰਾ ਜੋ ਬੰਦਾ ਇੱਕ ਇਮਾਨਦਾਰੀ ਦਾ ਕੰਮ ਕਰਨਾ ਚਾਹੁੰਦਾ ਜਾਂ ਉਸ ਨੂੰ ਰਿਸ਼ਵਤ ਦੇ ਕੇ ਅਸੀਂ ਅੰਦਰ ਕਰਾਉਂਦੇ ਹਾਂ ਅਫਸਰ ਨੂੰ, ਸਾਡਾ ਉਹ ਦੁਸ਼ਮਣ ਬਣ ਜਾਂਦਾ। ਸਰਕਾਰਾਂ ਦਾ ਕੀ ਮਿਲੀ ਭੁਗਤ ਆ, ਕਿਸ ਤਰ੍ਹਾਂ ਉਹਨਾਂ ਨੂੰ ਬਹਾਲ ਕੀਤਾ ਜਾਂਦਾ, ਜਿਸ ਦੇ ਕੋਲੋਂ ਰਿਸ਼ਵਤਖੋਰੀ ਦਾ ਲੱਖਾਂ ਰੁਪਈਆ ਬਰਾਮਦ ਹੋਣ ਤੋਂ ਬਾਅਦ ਵੀ ਉਹ ਅੱਜ ਕੁਰਸੀਆਂ 'ਤੇ ਬੈਠੇ ਨੇ।
ਤੇ ਇੱਕ ਇੱਕ ਅਫਸਰ ਦੀ ਜਿਹੜਾ ਚੰਡੀਗੜ੍ਹ ਵਿੱਚ ਨੌਕਰੀ ਕਰਦਾ, ਉਹਦਾ 1 ਲੱਖ ਤੋਂ ਲੈ ਕੇ 2 ਲੱਖ ਰੁਪਈਆ ਦਾ ਮਹੀਨੇ ਦਾ ਖਰਚਾ ਹੈ। ਤੇ ਤੁਸੀਂ ਮੈਨੂੰ ਦੋਸਤੋ ਹਿਸਾਬ ਲਾ ਕੇ ਦੱਸੋ, ਇੱਕ ਦਿਹਾੜੀਦਾਰ ਜਿਹੜਾ ਤਸਲਾ ਚੱਕ ਕੇ ਘਰੋਂ 6 ਵਜੇ ਚੱਲਦਾ ਜਾਂ 20 ਕਿਲੋਮੀਟਰ ਜਾ ਕੇ ਦਿਹਾੜੀ ਕਰਦਾ, ਉਸ ਦੀ 500 ਰੁਪਈਆ ਦਿਹਾੜੀ ਆ। ਉਹ ਇੱਕ ਮਹੀਨੇ 'ਚ 15,000 ਰੁਪਈਆ ਕਮਾਉਂਦਾ 16 ਘੰਟੇ ਕੰਮ ਕਰਕੇ। ਸਰਕਾਰੀ ਮੁਲਾਜ਼ਮ 4 ਘੰਟੇ ਵੀ ਕੰਮ ਨਹੀਂ ਕਰਦਾ। ਜੇ ਤੁਸੀਂ ਉਹਨਾਂ ਦੇ ਕੈਮਰਿਆਂ ਦੀ ਚੈਕਿੰਗ ਕੀਤੀ ਜਾਵੇ ਵੀ 4 ਘੰਟੇ ਦਫ਼ਤਰ 'ਚ ਬਹਿੰਦਾ, ਪਹਿਲਾਂ ਤਾਂ 8-9 ਵਜੇ ਦਾ ਟਾਈਮ ਹੁੰਦਾ, 11 ਵਜੇ ਆਉਂਦਾ। ਜੇ ਉਹਨੂੰ ਕੋਈ ਸ਼ਿਕਾਇਤ ਕਰਦਾ ਤਾਂ ਉਹਦੇ ਖਿਲਾਫ ਉਹਨਾਂ ਦੇ ਬੋਰਡ ਲਾਏ ਹੋਏ ਨੇ ਦਫ਼ਤਰਾਂ ਦੇ ਵਿੱਚ ਵੀ ਸਾਨੂੰ ਕੋਈ ਸੋਨੇ ਬੋਲੇ ਮੰਦਾ ਚੰਗਾ ਤਾਂ ਤੁਹਾਨੂੰ ਆਹ ਧਾਰਾ ਦੇ ਅੰਦਰ ਅਸੀਂ ਤੁਹਾਡੇ 'ਤੇ ਪਰਚਾ ਕਰਾ ਦਾਂਗੇ। ਪਰ ਇੱਕ ਤਾਂ ਉਹਨਾਂ ਨੂੰ ਬੋਰਡ ਇਹ ਵੀ ਲਾਉਣਾ ਚਾਹੀਦਾ ਵੀ ਅਸੀਂ ਜੇ ਕਿਸੇ ਵਰਕਰ ਦਾ ਕੰਮ ਨਹੀਂ ਕਰਦੇ ਤਾਂ ਉਸ ਅਫਸਰ ਦੇ ਖਿਲਾਫ ਵੀ ਉਹੀ ਧਾਰਾ ਲੱਗਣੀਆਂ ਚਾਹੀਦੀਆਂ ਨੇ। ਦੂਈ ਗੱਲ ਜਿਹੜੀ ਬਹੁਤ ਵਿਸ਼ਾ ਜ਼ਰੂਰੀ ਦਾ ਹੈ ਵੀ ਜਿਹੜੇ ਇਹਨਾਂ ਦੇ ਉੱਤੇ ਇਹਨਾਂ ਦੇ ਬੱਚਿਆਂ ਦੇ ਜਿਵੇਂ 50,000 ਰੁਪਇਆ ਤਨਖਾਹ ਹੈ, 2-2 ਲੱਖ ਰੁਪਇਆ ਉਹ ਕਿਵੇਂ ਖਰਚਾ ਕਰਿਆ, 50-50 ਲੱਖ ਰੁਪਇਆ ਲਾ ਕੇ ਉਹਨਾਂ ਨੇ ਬੱਚੇ ਬਾਹਰ ਭੇਜੇ ਹੋਏ ਨੇ, ਉਹਨਾਂ ਨੂੰ ਵੀ ਇੱਕ ਬਰੀਕੀ ਨਾਲ ਜਾਂਚ ਕੀਤੀ ਜਾਵੇ। ਤੇ ਇੱਕ ਇਹ ਅਫਸਰਾਂ ਦੀ ਇੱਕ ਮਹੀਨੇ ਸਾਲ ਦੇ ਵਿੱਚ ਇੱਕ ਜ਼ਿਲ੍ਹੇ ਤੋਂ ਦੂਏ ਜ਼ਿਲ੍ਹੇ ਦੇ ਵਿੱਚ ਬਦਲੀ ਕਰੀ ਜਾਵੇ ਤਾਂ ਕਿ ਲੋਕਾਂ ਨੂੰ ਇਨਸਾਫ ਮਿਲ ਸਕੇ ਤੇ ਇਹਨਾਂ ਅਫਸਰਾਂ ਨੂੰ ਵੀ ਪੂਰਾ ਪੰਜਾਬ ਘੁੰਮਣ ਦਾ ਮੌਕਾ ਮਿਲੇ। ਮੈਨੂੰ ਪੂਰੀ ਆਸ ਅਤੇ ਉਮੀਦ ਹੈ ਪੰਜਾਬ ਸਰਕਾਰ ਦੇ CM ਤੇ ਸਰਕਾਰੀ ਟੈਕਸ ਚੋਰ ਨਾਲ ਸੰਬੰਧਿਤ ਜਿਹੜੇ ਅਫਸਰ ਲਗਾਏ ਗਏ ਨੇ, ਉਹ ਇਸ ਬਰੀਕੀ ਨਾਲ ED ਜੋ ਕਿ ਇੱਕ ਬਹੁਤ ਵਧੀਆ ਸਰਕਾਰ ਦਾ ਅਦਾਰਾ ਹੈ, ਜਾਂ CBI, ਇਹਨੂੰ ਪੰਜਾਬ ਦੇ ਜਿਹੜੇ ਅਫਸਰ ਕੁਰਸੀਆਂ 'ਤੇ ਬੈਠੇ ਨੇ, ਇਹਨਾਂ ਦਾ ਬਰੀਕੀ ਨਾਲ ਜਾਂਚ ਕਰੇ। ਉਹਨਾਂ ਕਲੋਨੀਆਂ, ਉਹਨਾਂ ਪ੍ਰਾਪਰਟੀਆਂ ਜਿਹੜੇ ਲੋਕਾਂ ਨੇ ਲੱਖਾਂ ਰੁਪਈਆ ਪੈਸਾ ਲਾ ਕੇ ਪਲਾਟ ਖਰੀਦੇ ਸੀ, ਉਹਨਾਂ ਨੂੰ ਨਾ ਕੋਈ ਪਾਣੀ ਦੀ ਸਹੂਲਤ, ਨਾ ਕੋਈ ਉੱਥੇ ਸੀਵਰੇਜ ਦਾ ਪ੍ਰਬੰਧ, ਨਾ ਕੋਈ ਸੜਕਾਂ ਦਾ ਪ੍ਰਬੰਧ। ਉਹਨਾਂ ਕਲੋਨੀ ਮਾਲਕਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਕੇ ਮਿਊਨਿਸਪਲ ਕਮੇਟੀਆਂ ਵੱਲੋਂ ਜਿਹੜਾ ਟੈਕਸ ਇਹਨਾਂ ਤੋਂ ਜਮ੍ਹਾਂ ਕਰਵਾਇਆ ਜਾਂਦਾ, ਉਹਨਾਂ ਕਮੇਟੀਆਂ ਦੇ EO ਦੇ ਖਿਲਾਫ ਤੇ ਉਹਨਾਂ ਜੋ ਕਮੇਟੀਆਂ ਦੇ ਜੋ JE ਜਾਂ ਬੜੇ ਅਫਸਰ ਉਹਦੀ ਪ੍ਰਬੰਧਕ ਲਗਾਏ ਗਏ ਨੇ, ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕਰਕੇ ਸਾਡੇ ਲੋਕਾਂ ਨੂੰ, ਪੰਜਾਬ ਦੀ ਭੋਲੀ ਭਾਲੀ ਜਨਤਾ ਨੂੰ ਇਨਸਾਫ ਦਿਵਾਇਆ ਜਾਵੇ। ਮੇਰੀ ਦੁਬਾਰਾ ਪੰਜਾਬ ਦੇ CM Sardar Bhagwant Mann ਜੀ, ਜੋ ਬੜੇ ਹੀ ਸਤਿਕਾਰਯੋਗ, ਤੇ ਉਹਨਾਂ ਦੇ ਨਾਲ ਉਹਨਾਂ ਦੀ ਟੀਮ ਦੇ ਇਕੱਲੇ ਇਕੱਲੇ ਮੁੱਖ ਮੰਤਰੀ ਸਾਹਿਬ, ਉਹਨਾਂ ਦੇ MLA ਸਾਹਿਬ, ਉਹਨਾਂ ਦੇ ਚੇਅਰਮੈਨਾਂ ਨੂੰ ਬੇਨਤੀ ਆ ਵੀ ਤੁਸੀਂ ਇਸ ਮੁਹਿੰਮ ਦੇ ਵਿੱਚ ਮੇਰਾ ਸਾਥ ਦਿਓ। ਮੈਂ ਧਰਮਪਾਲ ਜੱਸੋ ਮਾਜਰਾ, ਸ਼ਿਵ ਸੈਨਾ ਹਿੰਦ ਦੇ ਕਾਰਜਕਾਰੀ ਪ੍ਰਧਾਨ ਹੋਣ ਦੇ ਨਾਤੇ ਸਰਕਾਰ ਦੀ ਜੋ ਮੇਰੀ ਜ਼ਿੰਮੇਵਾਰੀ ਸੀ, ਉਹ ਸਰਕਾਰ ਦੇ ਧਿਆਨ ਵਿੱਚ ਲਿਆਂਦੀ ਆ। ਸਰਕਾਰ ਇਹਨੂੰ ਬਰੀਕੀ ਨਾਲ ਜਾਂਚ ਕਰਕੇ ਇਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ। ਜਿਨ੍ਹਾਂ ਨੇ ਰਜਿਸਟਰੀਆਂ ਕਰਾਈਆਂ ਨੇ, ਉਹ ਕਿੱਥੋਂ ਪੈਸਾ ਆਇਆ, ਕਿੱਥੇ ਲਗਾਇਆ, ਉਹਨਾਂ ਦੀ ਵੀ ਜਾਂਚ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।